ਰਾਹੀਂ ਕਿੰਨਾ ਪਾਣੀ ਆਏਗਾ ਤੇ ਉਹ ਅਗਲਾ ਜਿਹੜਾ ਪ੍ਰਬੰਧ ਹੈਗਾ, ਉਸ ਨੂੰ ਲੈ ਕੇ ਜੇਕਰ ਹੜ੍ਹਾਂ ਵਰਗੀ ਸਥਿਤੀ ਕੋਈ ਬਣਦੀ ਹੈ ਤਾਂ ਉਹਦੇ ਲਈ ਕੀ ਪ੍ਰਬੰਧ ਹੈ ਤੇ ਹੁਣ ਹੈ ਕਿੰਨੇ ਫੁੱਟ ਹੈ ਭਾਖੜਾ?
ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਫੈਸਲਾ ਲਿੱਤਾ ਗਿਆ ਹੈ ਕਿ ਕੇਵਲ 2 ਫੀਟ ਫਲੱਡ ਗੇਟ ਖੋਲ੍ਹੇ ਜਾਣਗੇ ਤੇ ਉਹਦੇ ਨਾਲ ਜਿਹੜੇ ਫਲੱਡ ਗੇਟ ਦੇ ਰਾਹੀਂ ਵੀ ਸਿਰਫ 7500 ਕਿਊਸੈਕ ਪਾਣੀ ਛੱਡਿਆ ਜਾਏਗਾ ਤੇ ਟਰਬਾਈਨਾਂ ਦੇ ਰਾਹੀਂ 36,500 ਕਿਊਸੈਕ ਪਾਣੀ ਆ ਰਿਹਾ ਹੈ। ਯਾਨੀ ਕਿ ਭਾਖੜਾ ਦੇ ਵਿੱਚੋਂ ਟੋਟਲ ਪਾਣੀ ਸਿਰਫ 45,000 ਕਿਊਸੈਕ ਆਏਗਾ, ਜਿਹਦੇ ਵਿੱਚੋਂ ਕੁਝ ਸਾਡੇ ਜਿਹੜੇ ਕਨਾਲ ਨੇ ਉਹਦੇ ਵਿੱਚ ਚਲਾ ਜਾਏਗਾ 23,000 ਕਿਊਸੈਕ ਦੇ ਕਰੀਬ। ਬਾਕੀ ਜਿਹੜਾ 22,000 ਕਿਊਸੈਕ ਬਚਦਾ ਹੈਗਾ, ਉਹ ਸਾਡੇ ਸਤਲੁਜ ਦਰਿਆ ਦੇ ਵਿੱਚ ਆਏਗਾ। ਤੇ ਜਿਹੜਾ ਸਾਡਾ ਡੇਂਜਰ ਮਾਰਕ ਹੈ, ਜੋ 45,000 ਕਿਊਸੈਕ ਹੈ, ਉਸ ਤੋਂ ਇਹ ਅੱਧਾ ਵੀ ਨਹੀਂ ਹੈ। ਇਸ ਕਰਕੇ ਘਬਰਾਉਣ ਦੀ ਕੋਈ ਸਥਿਤੀ ਨਹੀਂ ਹੈ। ਪਾਣੀ ਸਤਲੁਜ ਦੇ ਵਿੱਚ ਬਹੁਤ ਘੱਟ ਹੈ। ਇਸ ਵੇਲੇ ਵੀ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹਿਮਾਚਲ 'ਚ ਪਿੱਛੇ ਬਾਰਿਸ਼ ਹੋ ਜਾਵੇ ਤਾਂ ਉਹਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਬਣੀ ਰਹੇ। ਤੇ ਭਾਖੜਾ ਦਾ ਸਤਰ ਡੇਲੀ ਉੱਪਰ ਥੱਲੇ ਹੁੰਦਾ ਹੈ, ਇਸ ਵੇਲੇ ਡੇਂਜਰ ਮਾਰਕ ਤੋਂ ਕਾਫੀ ਥੱਲੇ।
ਇਹਦੇ ਨਾਲ ਸਰ, ਜਿਹੜੇ ਨਿਚਲੇ ਏਰੀਏ ਹੈ, ਉਹਨਾਂ ਵਿੱਚ ਕੋਈ ਅਲਰਟ ਕੀਤਾ ਜਾ ਰਿਹਾ?
ਜਿਵੇਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ, ਇਹ ਸਿਰਫ ਇੱਕ ਟੈਕਨੀਕਲ ਰੀਜ਼ਨ ਕਰਕੇ ਕੰਟਰੋਲਡ ਪਾਣੀ ਛੱਡਿਆ ਜਾ ਰਿਹਾ ਹੈ। ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਜਿਹੜਾ ਸਾਡਾ ਅਲਰਟ ਹੁੰਦਾ ਹੈ, ਉਹ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਹੀ ਜਦੋਂ ਸੂਚਿਤ ਕੀਤਾ ਜਾਂਦਾ ਹੈ ਕਿ ਪਾਣੀ ਛੱਡਿਆ ਜਾ ਰਿਹਾ ਹੈ, ਕੇਵਲ ਉਨਾ ਹੀ ਹੈ। ਕਿਸੇ ਪਿੰਡ ਨੂੰ, ਕਿਸੇ ਵੀ ਏਰੀਆ ਨੂੰ ਸਤਲੁਜ ਦੇ ਵਿੱਚ ਪਾਣੀ ਵਧਣ ਦਾ ਕੋਈ ਖਤਰਾ ਨਹੀਂ ਹੈ। ਮੈਂ ਇੱਕ ਵਾਰ ਫੇਰ ਦੁਹਰਾਉਣਾ ਹੈ ਕਿ ਸਤਲੁਜ ਦਰਿਆ ਦੇ ਵਿੱਚ ਜਦ ਤੱਕ 45,000 ਕਿਊਸੈਕ ਪਾਣੀ ਨਹੀਂ ਆ ਜਾਂਦਾ, ਤਦ ਤੱਕ ਵੀ ਬਹੁਤ ਕੰਟਰੋਲ 'ਚ ਚੀਜ਼ ਰਹਿੰਦੀ ਹੈ। ਤੇ ਇਸ ਵੇਲੇ ਵੀ ਟੋਟਲ ਸਾਡਾ ਪਾਣੀ 20-22,000 ਕਿਊਸੈਕ ਤੋਂ ਥੱਲੇ ਹੀ ਰਹੇਗਾ, ਯਾਨੀ ਕਿ ਡੇਂਜਰ ਮਾਰਕ ਤੋਂ ਅਸੀਂ ਅੱਧੇ ਤੇ ਵੀ ਨਹੀਂ ਹੋਵਾਂਗੇ ਸਤਲੁਜ ਦਰਿਆ ਦੇ ਵਿੱਚ ਜੋ ਕਪੈਸਿਟੀ ਹੈ।
ਠੀਕ।